ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮੇਰਾ ਨਾ ਜਿਹੜਾ ਸਿਸਟਮ ਆ ਜਮੀ ਖਰਾਬ ਹੋਇਆ ਪਿਆ, ਸਰੀਰ ਖੰਘ, ਜ਼ੁਕਾਮ, ਬੁਖਾਰ ਨਾਲ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਇੱਕ ਜਿਹੜੀ ਆ ਗਰਮੀ ਵਾਲਾ ਜ਼ੁਕਾਮ ਹੈ, ਇਹ ਤਾਂ ਬਹੁਤ ਹੀ ਜ਼ਿਆਦਾ ਔਖਾ ਕਰਦਾ। ਤੇ ਟਾਈਮ ਹੋ ਗਏ ਸਵਾ ਤਿੰਨ, ਆਪਾਂ ਮੱਝਾਂ ਖੋਲ ਕੇ ਲਿਆਉਂਦੇ ਹਾਂ। ਸਾਢੇ ਤਿੰਨ ਆਪਣਾ ਲਾਈਵ ਦਾ ਟਾਈਮ ਹੈ ਤੇ ਮੈਂ ਕੋਸ਼ਿਸ਼ ਕਰਦੀ ਹਾਂ ਵੀ ਆਪਾਂ ਲਾਈਵ ਹੈ ਜਿਹੜਾ ਸਾਢੇ ਤਿੰਨ ਵਜੇ ਚੰਗੀ ਤਰ੍ਹਾਂ ਕਰੀਏ। ਦੋ ਤਿੰਨ ਦਿਨ ਹੋ ਗਏ ਮੈਨੂੰ ਕੋਈ ਇੰਨਾ ਵਧੀਆ ਰਿਸਪੌਂਸ ਨਹੀਂ ਦਿੱਤਾ ਜਾਂਦਾ, ਬਸ ਟਾਈਮ ਪਾਸ ਹੀ ਕਰਦੀ ਹਾਂ। ਸਵਾ ਤਿੰਨ ਹੋ ਗਏ, ਪਿੰਦਰ ਦੇ ਪੇਪਰ ਹੋ ਗਏ ਜੀ ਖਤਮ, ਉਹ ਘਰੇ ਹੁੰਦਾ, ਅਠਾਈ ਤੱਕ ਛੁੱਟੀ ਆ ਉਹਨੂੰ ਹੁਣ। ਉਹਨਾਂ ਨੂੰ ਮੈਂ ਪਰੌਂਠੇ ਬਣਾ ਤੇ ਚਾਹ ਉਹਨਾਂ ਨੇ ਪੀ ਲਈ। ਹੁਣ ਉਹਨੂੰ ਲਾ ਕੇ ਨਾ ਆਪਾਂ ਮੱਝਾਂ ਖੋਲ ਕੇ ਲਿਆਉਂਦੇ ਹਾਂ। ਖਾ ਲਈ ਰੋਟੀ? ਖਾ ਯਾਰ, ਮੈਂ ਮੱਝਾਂ ਖੋਲ ਕੇ ਲਿਆਉਣੀਆਂ ਨੇ ਆਪਾਂ ਨੇ, ਬਾਹਲਾ ਟਾਈਮ ਲਾਉਣਾ। ਸ਼ੈਵੀ ਆ ਜਾ, ਮੈਂ ਖੋਲ ਕੇ ਲਈਏ। ਓਏ ਸ਼ੈਵੀ ਆ ਜਾ, ਮੈਂ ਖੋਲ ਕੇ ਲਈਏ। ਤੇ ਇੱਧਰ ਮਾਮੇ ਨੇ ਮਿੱਟੀ ਸੁੱਕਣੀ ਪਾਤੀ, ਇਹਨੇ ਸਾਂਝੀ ਦੇ ਤਾਰੇ ਬਣਾਏ ਨੇ, ਆਪਦੇ ਪਿੰਡ ਲਾਊਗਾ। ਇਹਨਾਂ ਦੇ ਉੱਥੇ ਮਿੱਟੀ ਨਹੀਂ ਵਧੀਆ, ਕਹਿੰਦਾ ਮੈਂ ਉਰੋਂ ਲੈ ਕੇ ਜਾਊਂਗਾ। ਕੱਲ੍ਹ ਨੂੰ ਇਹਨੇ ਜਾਣਾ ਤੇ ਆਪਾਂ ਨੇ ਵੀ ਜਾਣਾ, ਇਹਨੂੰ ਛੱਡ ਆਵਾਂਗੇ ਉੱਧਰ। ਤੇ ਅਜੇ ਮੈਂ ਸਵੇਰੇ ਮੈਂ ਝਾੜੂ, ਸਵੇਰੇ ਆਸਪ੍ਰੀਤ ਸੁਨੇਹਾ ਚਲੀ ਜਾਂਦੀ ਹੈ ਅੱਠ ਸਵਾ ਅੱਠ ਵਜੇ। ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਹਾਡੀ ਬੇਟੀ ਕੰਮ ਨਹੀਂ ਕਰਦੀ, ਤੇ ਜਿੱਦੇ ਇਹ ਘਰੇ ਹੁੰਦੀ ਹੈ ਉਹਦੇ ਤਾਂ ਇਹ ਝਾੜੂ ਪੋਚਾ, ਕੱਪੜਾ ਲੀੜਾ ਸਾਰਾ ਇਹਦੀ ਜ਼ਿੰਮੇਵਾਰੀ ਇਹ ਕਰਦੀ ਹੈ। ਤੇ ਬਾਕੀ ਹੁਣ ਇਹ ਨਾ ਲੇਟ ਹੋ ਜਾਂਦੀ ਹੈ, ਜਿਵੇਂ ਦੋ ਵਜੇ ਆਈ, ਆ ਕੇ ਇੱਕ ਘੰਟਾ ਸੌਂ ਗਈ, ਹੁਣ ਉੱਠ ਖੜੀ। ਬਸ ਇਹਨੂੰ ਮੈਂ ਹੁਣ ਰੋਟੀ ਪਰੌਂਠੇ ਬਣਾ ਤੇ ਖਾ ਲਏ, ਫਿਰ ਇਹ ਚਾਰ ਵਜੇ ਫੇਰ ਟਿਊਸ਼ਨ 'ਤੇ ਜਾਊਗੀ, ਸੱਤ ਵਜੇ ਆਊਗੀ। ਜੇ ਕੋਈ ਵੀ ਕੰਮ ਕਰਦੀ ਹੈ, ਇਹ ਥੋੜ੍ਹਾ ਜਿਹਾ ਕੈਮਰੇ ਦੇ ਮੂਹਰੇ ਨਹੀਂ ਪਸੰਦ ਕਰਦੀ ਆਉਣਾ, ਤਾਂ ਕਰਕੇ ਫਿਰ ਬਿਨਾਂ ਕੈਮਰੇ ਤੋਂ ਹੀ ਕੰਮ ਕਰ ਲੈਂਦੀ ਹੈ। ਇਸ ਕਰਕੇ ਭੈਣਾਂ ਨੂੰ ਨਹੀਂ ਪਤਾ ਲੱਗਦਾ ਵੀ ਉਹ ਕੈਮਰੇ ਮੂਹਰੇ ਆਉਂਦੀ ਹੈ ਜਾਂ ਨਾ ਆਉਂਦੀ ਹੈ। ਅਤੇ ਥੋੜ੍ਹਾ ਜਿਹਾ ਇਹਨੂੰ ਕੋਈ ਜਦੋਂ ਕਿਤੇ ਜਾਂਦੇ ਆਉਂਦੇ ਆ ਮਜਬੂਰੀ 'ਚ, ਉੱਥੇ ਤਾਂ ਇਹਨੂੰ ਆਉਣਾ ਪੈਂਦਾ ਕੁਸੇ, ਉਦੋਂ ਵਧੀਆ ਰੈਡੀ ਤਿਆਰ ਹੋਈ ਹੁੰਦੀ ਹੈ। ਹੁਣ ਘਰੇ ਤਾਂ ਤੁਹਾਨੂੰ ਪਤਾ ਵੀ ਬੱਚੇ ਹੈ ਨਾ ਨੋਰਮਲ ਲੋਰਾਂ ਟੀ ਸ਼ਰਟਾਂ 'ਚ ਹੀ ਰਹਿੰਦੇ ਨੇ। ਇਹ ਕਹਿੰਦੀ ਮੈਂ ਵਧੀਆ ਕੱਪੜਾ ਲੀੜਾ ਨਹੀਂ ਪਾਇਆ, ਤੁਸੀਂ ਐਵੇਂ ਨਾ ਕਰੋ। ਤਾਂ ਕਰਕੇ ਹੋਰ ਕੋਈ ਦਿੱਕਤ ਨਹੀਂ, ਜਿੰਨਾ ਕਿ ਤੋਂ ਬਣਦਾ ਉਨਾ ਕੁ ਕਰ ਲੈਂਦੀ ਹੈ। ਪਿੰਦਰ ਨੇ ਵਿਚਾਰੇ ਨੇ ਪਹਿਲਾਂ ਸਵੇਰੇ ਮੋਟਰਸਾਈਕਲ ਧੋਤਾ, ਫਿਰ ਸਕੂਟਰੀ ਧੋਤੀ, ਉਸ ਤੋਂ ਬਾਅਦ ਉਹਨੇ ਗੱਡੀ ਧੋ ਕੇ ਖੜ੍ਹਾਤੀ। ਤੇ ਇਹਨੂੰ ਐਂ ਵੀ ਕੱਲ੍ਹ ਨੂੰ ਫੇਰ ਮੈਨੂੰ ਜਾਣਾ, ਜਾਣਾ ਤਾਂ ਅਸੀਂ ਕੱਲ੍ਹ ਨੂੰ ਸ਼ਾਮ ਜੇ ਨੂੰ ਹੈ, ਤੇ ਇਹਨੇ ਹੁਣੀ ਧੋ ਕੇ ਖੜ੍ਹਾਤੀ, ਇੱਥੇ ਕੰਮ ਨਿਬੇੜਤਾ ਆਪਦਾ। ਤੇ ਇਧਰ ਮਾਮਾ ਸਾਡਾ, ਅਸੀਂ ਦੁਪਹਿਰ ਵਾਲਾ ਖਾਣਾ ਹਜੇ ਚੱਲੀ ਜਾਂਦਾ, ਸ਼ਾਮ ਵਾਲੀ ਸਾਡੀ ਤਿਆਰੀ ਵੀ ਹੋ ਗਈ। ਸਾਡਾ ਹਲਵਾਈ ਬੜਾ ਫਾਸਟ ਚੱਲਦਾ। ਹਜੇ ਭਾਂਡੇ ਤਾਂ ਆਪਾਂ ਮਾਂਜੇ ਨਹੀਂ ਰਸੋਈ ਵਾਲੇ, ਦੁਪਹਿਰ ਵਾਲੇ ਹੱਥ ਨਾਲ ਚੱਲ ਪਿਆ ਕੰਮ। ਇਹ ਬਸ ਦੁਪਹਿਰ ਵਾਲੀ ਚਾਹ ਪੀਣ ਸਾਰ ਨਾਲ ਦੀ ਨਾਲ ਲੱਗ ਜਾਂਦਾ। ਕੱਲ੍ਹ ਇਹੋ ਜਿਹੇ ਵੇਲੇ ਨੇ ਅਸੀਂ ਨੇ ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਤੀ, ਰਿੰਨ ਵੀ ਦਿੱਤੇ ਤੇ ਇਹੋ ਜਿਹੇ ਵੇਲੇ ਇਹ ਥੋੜ੍ਹਾ ਅੱਚ ਵੀ ਦਾ ਜੀ ਜ਼ਿਆਦੇ ਹੈ।
ਇੱਧਰ ਆਪਣੇ ਸੂਟਾਂ ਦਾ ਖਲਾਰਾ ਪਿਆ ਪਿਆ ਜੀ, ਦੇਖੋ। ਕੁਛ ਕੁ ਇਹਦੇ ਵਿੱਚੋਂ ਸਟਿਚਿੰਗ ਵਾਲੇ ਨੇ। ਬਸ ਪਤਾ ਕੀ ਹੈ, ਜਦੋਂ ਆਪਾਂ ਕੇਰਾਂ ਟੰਗ ਦਿੰਦੇ ਹਾਂ ਸਾਰੇ ਠੀਕ ਕਰਕੇ, ਉਸ ਤੋਂ ਬਾਅਦ ਫੇਰ ਫੇਰ ਉਹਨਾਂ ਦਾ ਕੁਛ ਇੱਕ ਸੂਟ ਚੱਕਣਾ ਹੁੰਦਾ, ਸਾਰਾ ਖਲਾਰਾ ਫੇਰ ਪੈ ਜਾਂਦਾ। ਤੇ ਚਲੋ ਜੀ, ਹੁਣ ਆਪਾਂ ਆ ਕੇ ਲਾਈਵ ਵੀ ਹੋਣਾ, ਲਾਈਵ ਦੇ ਵਿੱਚ ਸੋਹਣੇ ਸੋਹਣੇ ਸੂਟ ਦਿਖਾਉਣੇ ਨੇ। ਇੱਧਰ ਇਹ ਵਾਲੇ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਹਨਾ ਵੀ ਸੂਟਾਂ ਦੀ ਵੀਡੀਓ ਘੱਟ ਦੇਖਦੀਆਂ ਨੇ ਜੀ। ਇਹ ਪਿਓਰ ਬਰੋਕਟ ਦੇ ਵਿੱਚ ਸੂਟ ਆ ਗਏ ਜੀ, ਪਿਓਰ ਨੈਚੁਰਲ ਕਰੇਪ ਦੀ ਸਲਵਾਰ ਰਹੂਗੀ। ਇਹਦਾ ਬਲੂ ਕਲਰ ਹੈ, ਇਹਦੇ ਵਿੱਚ ਪੰਜ ਕਲਰ ਨੇ ਜੀ, ਛੇ ਕਲਰ ਨੇ। ਦੇਖੋ ਜੀ, ਇਹ ਹੋ ਗਿਆ ਲੈਮਨ ਜਾਂ ਗ੍ਰੀਨ ਲੈਮਨ ਜਾਂ, ਇਹ ਬਲੂ ਵਾਲਾ ਤੇ ਇਹ ਹੋ ਗਿਆ ਗ੍ਰੀਨ। ਇਸ ਤੋਂ ਬਾਅਦ ਆ ਗਿਆ ਜੀ ਪੀਚ ਕਲਰ, ਮਜੈਂਟਾ, ਮਿੱਠਾ ਮਜੈਂਟਾ ਕਲਰ ਹੈ। ਇਹਦੇ ਨਾਲ ਇਸ ਤਰ੍ਹਾਂ ਦੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸਲਵਾਰ ਦਾ ਕਲਰ ਰਹੂਗਾ। ਇਹ ਹੈਗਾ ਜੀ ਪਰਪਲ ਕਲਰ। ਦੇਖੋ, ਬਹੁਤ ਸੋਹਣੇ ਹੁਣ ਪ੍ਰਿੰਟ ਸੂਟ ਆਏ ਪਏ ਨੇ ਜੀ, ਜਿਹੜਿਆਂ ਦੇ ਆਪਾਂ ਨੇ ਹਨਾ ਦੂਸਰੇ ਨੰਬਰ ਤੇ ਸਟੇਟਸ ਲਾਏ ਹੋਏ ਨੇ ਆਪਣੇ ਬੁਟੀਕ ਵਾਲੇ ਤੇ। ਉਹ ਵੀ ਬਹੁਤ ਵਧੀਆ ਫੈਬਰਿਕ ਹੈ, ਬਹੁਤ ਸੋਹਣੇ ਵਧੀਆ ਪਾਰਟੀ ਵੀਅਰ ਸੂਟ ਨੇ ਪਾਉਣ ਵਾਲੇ। ਇਹ ਨਹੀਂ ਹੈਗਾ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਆਹ ਸਾਰੇ ਵਰਕ ਵਾਲੇ ਸੂਟ ਹੀ ਰੈਡੀ ਕਰਵਾਈਏ। ਚਲੋ ਜੀ, ਹੁਣ ਆਪਾਂ ਮੱਝਾਂ ਲਿਆਉਂਦੇ ਹਾਂ ਖੋਲ੍ਹ ਕੇ, ਦੇਖਦੀ ਹਾਂ ਪਿੰਦਰ ਨੇ ਜੇ ਰੋਟੀ ਖਾ ਲਈ ਹੋਊ। ਆ ਜਾ ਸਾਬੀ, ਚੱਲੀਏ, ਆ ਜਾ। ਇਹ ਸਾਡੇ ਨਾਲ ਜਾਂਦਾ ਹੁੰਦਾ। ਇੱਧਰ ਦੇਖੋ ਜੀ ਆਪਣੀ ਬੂਟੀ, ਤੇ ਇੱਧਰ ਤੁਲਸੀ ਤੇ ਇੱਕ ਇਹ ਆਪਣੀ ਬੇਲ ਦੇ ਫੁੱਲ ਬਹੁਤ ਸੋਹਣੇ ਖਿੜੇ ਹੋਏ ਨੇ। ਆ ਅੱਧਾ ਕੁ ਫੁੱਲ ਸਾਡਾ ਹੋ ਗਿਆ ਕਾਮਯਾਬ, ਇਸ ਘਾਤਾ ਸੀ ਸਰਦਾਰ ਜੀ ਨੇ। ਸਾਡੇ ਸਾਰਿਆਂ ਦੇ ਬਾਹਰ ਚ ਇੱਕ ਇੱਕ ਬੂਟਾ ਲੱਗਿਆ ਹੋਇਆ ਫੁੱਲਾਂ ਵਾਲਾ ਇਹਨਾਂ ਦਾ। ਲੱਕੀ ਆਹ ਅਮਨੂ ਨੇ ਫੁੱਲ ਬੂਟੀ ਲਾਤੀ ਇੱਥੇ, ਵਿਚਾਰੇ ਦੀ ਲੱਗੂਗੀ ਪਤਾ ਨਹੀਂ ਨਾ। ਗਰਮੀ ਨੇ ਇੰਨਾ ਜ਼ਿਆਦਾ ਔਖਾ ਹੋਇਆ ਪਿਆ, ਜਮੀ ਲੱਗਦਾ ਵੀ ਦਸ ਅੱਠ ਦਸ ਅੱਸੂ ਹੋ ਗਿਆ। ਮੈਨੂੰ ਤਾਂ ਅੱਜ ਜੂਨ ਜੁਲਾਈ ਵਾਲੀ ਗਰਮੀ ਫੀਲ ਹੋ ਰਹੀ ਹੈ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਪਤਾ ਨਹੀਂ ਤਾਂ ਦਵਾਈਆਂ ਦਵਾਈਆਂ ਗਰਮ ਨੇ। ਓਹੋ, ਐਤਕੀ ਤਾਂ ਜਮੀ ਰੱਬ ਨੇ ਪਤਾ ਨਹੀਂ ਬਾਹਲੀ ਲੰਬੀ ਗਰਮੀ ਹੋ ਗਈ। ਜੀਰੀਆਂ ਵੀ ਪੱਕਣ ਤੇ ਆ ਗਈਆਂ, ਪਰ ਰੱਬ ਨੇ ਗਰਮੀ ਨਹੀਂ ਘਟਾਈ, ਮਾਰਚ ਦੀ ਗਰਮੀ ਪੈਣ ਲੱਗੀ ਹੋਈ ਹੈ। ਇੱਧਰ ਆਪਣੀਆਂ ਮੱਝਾਂ ਔਖੀਆਂ ਹੋ ਰਹੀਆਂ ਨੇ ਘਰੇ ਜਾਣ ਨੂੰ। ਹਾਂ ਦੇਖੋ ਕੱਟੀਆਂ ਮੱਟੀਆਂ ਕੀ ਕਰਦੀਆਂ ਨੇ। ਹਾਂ ਬਈ, ਗਰਮੀ 'ਚ ਦੁੱਧ ਹੋਰ ਚੁੰਘ ਲਿਆ ਕਰ, ਲੂਹਾ ਹੋਰ ਚੁੰਘ ਲਿਆ ਕਰ। ਉਹ ਤੋਂ ਪਤਾ ਨਹੀਂ ਲਾਉਂਦੀ, ਉਹ ਤੋਂ ਪਤਾ ਨਹੀਂ ਲਾਉਂਦੀ, ਝਾਟੋ ਜੀ। ਅੱਛਾ, ਹੁਣ ਇਹਨੂੰ ਘਰੇ ਜਾਣ ਸਾਰ ਚੰਘਾ ਦੂਗੀ ਇਹ ਬੈਕ ਛੱਡ ਕੇ ਜੀ। ਇਹ ਕੱਖ ਬਾਅਦ ਚੋਂ ਖਾਊਗੀ, ਇਹਨੂੰ ਬਾਹਲੀ ਆਦਤ ਆ ਸਾਡੀ ਮੈਂਸ ਨੂੰ ਪੁੱਠੀ। ਹਜੇ ਇਹਦਾ ਨਜ਼ਰ ਹੈਗਾ ਮੈਨੂੰ ਲੱਗਦਾ ਸਾਡੇ ਘਰ ਦਾ। ਇਸ ਵਾਰ ਅਸੀਂ ਸਲਾਹ ਕਰਦੇ ਤੇ ਵੇਚਣ ਦੀ, ਪਰ ਸਾਡਾ ਕਿਸੇ ਨਾਲ ਹਜੇ ਤੱਕ ਸਹੀ ਰੇਟ ਹੀ ਨਹੀਂ ਬਣ ਰਿਹਾ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਖੋਲਦੇ ਹਾਂ। ਪਿੰਦਰ ਤਾਂ ਆਈ ਨਹੀਂ, ਪਿੰਦਰ ਆਇਆ ਹੀ ਨਹੀਂ। ਹੁਣ ਮੈਨੂੰ ਖੜ ਜਾ, ਚੱਲ ਤਿੰਨ ਪਹਿਲਾਂ, ਚੱਲ ਚੱਲ ਖੜ ਜਾ, ਖੜ ਖੜ।
ਚੱਲ ਲੈ ਜਾ ਇਹਨਾਂ ਨੂੰ। ਬਾਹਲੀਆਂ ਸ਼ਰਾਰਤਾਂ ਨੇ, ਜੀਰੀ 'ਚ ਵੜਨ ਦੀ ਕਰਦੀਆਂ ਨੇ। ਇਹ ਇਕੱਠੀਆਂ ਨਾ ਫਿਰ ਭੱਜ ਜਾਂਦੀਆਂ ਨੇ ਇੱਧਰ ਉੱਧਰ, ਅਸੀਂ ਅੱਧੀ ਅੱਧੀਆਂ ਕਰਕੇ ਟਪਾਉਂਦੇ ਹਾਂ। ਆ ਰਹਿ ਗਿਆ ਸਾਡਾ ਬਾਲ ਬੱਚਾ ਨਿੱਕਾ ਮੋਟਾ। ਇਹ ਸਾਡੀ ਮੱਝ ਨਾ ਕੱਟੀ ਬਿਨਾਂ ਹੁਣ ਇਹ ਦਸ ਪੰਦਰਾਂ ਦਿਨ ਬਹੁਤ ਲਹੂ ਪੀਂਦੀ ਹੈ, ਇਹ ਨਹੀਂ ਤੁਰਦੀ ਉਹ ਤੋਂ ਬਿਨਾਂ। ਉਹ ਡਿੱਗ ਗਿਆ ਤੀ, ਡਿੱਗ ਗਿਆ ਤੀ। ਹੌਲੀ ਹੌਲੀ ਬਾਈ, ਚਲੋ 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 ਸੰਗਤ, ਡਿੱਗਦੀਆਂ ਕਾਹਤੋਂ ਜਾਂਦੀ ਹੋ? ਚੱਲ ਸਾਬੀ ਤੂੰ ਵੀ ਨਾਲ ਰਲ ਇਹਨਾਂ ਦੇ, ਤੋਰ ਉਹਨਾਂ ਨੂੰ। ਚੱਲ ਚੱਲ ਗਾ, ਬਸ ਬਸ ਬਸ, ਪੁੱਠੇ ਕੰਮ ਨਾ ਕਰਿਆ ਕਰੋ। ਚੱਲ ਚੱਲ ਜਾਊਗੀਆਂ ਹੌਲੀ ਹੌਲੀ, ਧੱਕਾ ਨਾ ਮਾਰੀ ਵਿਚਾਰੀ ਨੂੰ। ਚੱਲ ਚੱਲ ਚੱਲ। ਸਵੇਰੇ ਤਾਂ ਇਹ ਬਹੁਤ ਭੱਜਦੀ ਹੈ ਵਿਚਾਰੀ, ਹੁਣ ਇਹਨੂੰ ਗਰਮੀ ਲੱਗ ਰਹੀ ਹੈ, ਪਾਣੀ ਕਣੀ ਤੇ ਹਾਈ ਆ, ਹੁਣ ਇਹਨੂੰ ਪਾਣੀ ਪਿਆਵਾਂਗੇ ਘਰੇ ਲਿਜਾ ਕੇ। ਚਲੀ ਬਾਂਦਰੀਆਂ ਜੀਆਂ ਤੁਰਦੀਆਂ ਹੀ ਨਹੀਂ ਹੈਗੀਆਂ। ਚੱਲ ਕਿੱਧਰ ਤਾਰਾਂ 'ਚ ਵੜੀ ਫਿਰਦੀ ਆਂ ਤੂੰ। ਚਲੋ ਚੱਲ ਮੰਨਤ ਭੈਣ, ਚੱਲ ਚੱਲ। ਖੁਰਲੀ ਤੇ ਲੱਗਣ ਦਾ ਨਾਂ ਹੀ ਨੀ ਲੈਂਦੀ, ਹੋਰ ਪਾਸੇ ਫਿਰੀ ਜਾਂਦੀ ਹੈ। ਹੁਣ ਖੁੱਲ ਆ ਜੂਗੀ ਉਹ ਅੰਦਰ, ਇੰਨਾ ਕੁ ਤੈਨੂੰ ਕਿੰਨਾ ਕੁ ਫੜ ਫੜ ਇਹਨਾਂ ਨੂੰ ਚੂਣੇ ਮੂਣੇ ਨੂੰ। ਫੈਂਟਾ ਕੌਣ ਲਿਆ? ਅੱਛਾ ਫੈਂਟਾ ਲਿਆ ਹੈ। ਆ ਜਾ ਭੱਜਿਆ, ਪੌਣੇ ਛੇ ਹੋ ਗਏ। ਆ ਕਿੰਨਾ ਇੱਥੇ ਖਿੱਲਰ ਖਲਾਰਾ ਪਾਇਆ ਪਿਆ ਪਿਆ ਦੇ ਖੋਲ ਇਹਨਾਂ ਨੂੰ।
ਇਹ ਤੋਂ ਐ ਰੱਖ ਦਿਓ, ਉਹਨਾਂ ਤੇਲ ਰੱਖ ਲਿਓ, ਫੇਰ ਕਦੇ ਲੋੜ ਪੈ ਜਾਂਦੀ ਹੈ।
ਹੂੰ ਚੱਲ ਆ ਜਾ, ਮੈਂ ਉਹ ਦਾਣੇ ਦਾ ਬੱਠਲ ਦੇ। ਅੱਜ ਤਾਂ ਕੰਨਾਂ ਨੂੰ ਹੱਥ ਲੱਗ ਗਏ ਹੈ ਤੇਲ ਬਿਨਾਂ। ਕਿਹਦੇ ਨਾਲ ਚੜਿਆ ਫਿਰ ਤੂੰ?
ਜੱਲਾ ਮਿਲ ਗਿਆ ਜੀ, ਮੈਂ ਬੀਜੀ ਗਿਆ। ਉਹ ਬਾਰਾਂ ਮੁੰਡੇ ਨੂੰ ਇੱਧਰ ਨੂੰ ਵਗ ਜਾਂਦਾ ਸੀ ਯਾਰ।
ਹਾਂ ਭੈਣ ਬੁਟੀਕ, ਭੈਣ ਬੁਟੀਕ ਵਾਲੀ ਦਾ ਇੱਥੇ ਚਿੰਦੀਆਂ ਜਣਤੀਆਂ ਕਰਦੀ ਰਹਿੰਦੀ ਹੈ। ਹਾਏ ਹਾਏ।
ਇਹਦੇ ਨਾਲ ਦੀ ਇੱਕ ਤਾਂ ਫਾਲਟ ਲਿਆਉਣੀ ਦੇਖੀ।
ਇੱਕ ਤਾਂ ਇਹਦੇ ਨਾਲ ਦੀ ਸਲਵਾਰ ਲਿਆਉਣੀ ਹੈ, ਇੱਕ ਉਹ ਦੂਜਾ ਮਹਿਰੂਨ ਨਾਲ ਦਾ ਪੂਰਾ ਸੂਟ। ਚਲ ਕੀ ਹੋ ਗਿਆ?
ਮੈਂ ਯਾਰ ਉਹ ਪਤਾ ਤਾਂ ਕਈ ਵਾਸਤੇ ਵਾਲੇ ਖਾਣੇ ਤੇ ਤੂੰ ਇਹਨੂੰ ਮੈਂ ਫਿਰ ਨਹੀਂ ਕਰ ਯਾਰ।
ਅੱਛਾ ਅੱਛਾ, ਆਹੋ ਕਰ ਲੇਟੀ ਚ ਹਾਂ ਗੁੜ ਸਿੱਟਣ। ਚੱਲ ਉਹਨਾਂ ਨੂੰ ਪਾਣੀ ਪਿਆ ਪਹਿਲਾਂ, ਫੇਰ ਪਾਉਣੀ ਆ। ਉਹ ਦੇਖੀ ਫੇਰ ਖੜੀ ਹੋ ਗਈ ਵੀ ਮੈਂ ਸਕੂਲ ਲਈ, ਹੁਣ ਫੇਰ ਬਾਹਰ ਲੈ ਕੇ ਜਾਣਗੇ ਤੈਨੂੰ, ਹੁਣ ਫੇਰ ਬਾਹਰ ਲੈ ਕੇ ਜਾਣਗੇ। ਕਿੰਨੀ ਗਰਮੀ ਹੋਈ ਪਈ ਆ, ਚਿੱਪ ਚਿੱਪੀ ਕਰੀ ਜਾਂਦੇ ਆ। ਕਦੋਂ ਖਾਣ ਨੂੰ ਲਿਆਇਆ ਕੁਛ? ਚੱਕ ਮਾਮਾ ਕੱਦੂ।
ਤੂੰ ਇਹ ਫਿਰ ਚੱਲ ਹੁਣ ਅੱਜ ਤਾਂ ਹੋ ਹੀ ਜਾਣਗੇ।
ਹੂੰ ਹੂੰ ਲੈ ਪਤਾ ਨਹੀਂ, ਅਸੀਂ ਨਹੀਂ ਦੇਖੀ। ਆ ਦੇਖ ਲੈ, ਮਾਮੇ ਨੇ ਸਾਂਝੀ ਦੀ ਮਿੱਟੀ ਸੁਕਾ ਕੇ ਕੁੱਟ ਕੇ ਸਾਣਦੀ ਹੈ।
ਉਹ ਪਏ ਨੇ ਸੱਤ ਤਾਰੇ ਪਰੇ ਉਹਦੇ ਵਿਚਾਰੇ।
ਕਿੱਥੇ ਕਰੇ ਮੈਨੇ? ਸੁੱਕ ਗਏ ਹਨਾ, ਬੋਰੀ ਤੇ ਧਰਨੇ ਤੇ ਸੁੱਕ ਗਏ।
ਕੱਲ ਵਾਲੀ ਦੇ ਕੱਢੇ ਨਹੀਂ ਸੀ, ਉਹਦਾ ਕੱਢ ਲੈਂਦੀ ਪਤਾ।
ਹਾਂ ਤੇ ਸਹੀ ਹੋ ਗਿਆ ਮਨੀ ਪਲਾਟ। ਆ ਚਲੋ ਜੀ, ਛੇ ਵੱਜ ਗਏ। ਆਪਾਂ ਨੇ ਇਹ ਕੱਟੀ ਨੇ ਦੁੱਧ ਚੁੰਗ ਲਿਆ ਸੀ, ਮੈਂ ਸਾਢੇ ਚਾਰ ਵਜੇ ਧਾਰ ਕੱਢਤੀ ਤੀ। ਹੁਣ ਉਹਨਾਂ ਨੂੰ ਕੱਖ ਪਾ ਕੇ ਧਾਰ ਚੋਨੇ ਆਪਾਂ ਸਬਜ਼ੀ ਬਣਾਉਣਾ। ਮਾਮੇ ਨੇ ਆਪਦੀ ਸਾਂਝੀ ਦੀ ਕਰ ਲਈ ਤਿਆਰੀ। ਤੇ ਅੱਜ ਤੁਸੀਂ ਕਰੋ ਬਲੌਗ ਨਾਲ ਇੰਜੋਏ। ਆ ਬੂਰੀਆਂ ਠੂਰੀਆਂ ਕਿਵੇਂ ਇਕੱਠ ਕਰੀ ਖੜੀਆਂ ਨੇ। ਖੇਤ ਚੱਲਿਆ।
ਪਾਣੀ ਦੇਖਿਆ ਹੁਣ ਲਾਈਟ ਤਾਂ ਆਪਣੀ ਕੁੱਤੀ ਲਈ ਖੜੀ ਹੁਣ।
ਅੱਛਾ, ਤੇ ਅੱਜ ਵਾਲੇ ਬਲੌਗ the and ਇੱਥੇ ਹੀ, ਮਿਲਦੇ ਆ ਕੱਲ ਨੂੰ ਹੋਰ ਨਵੇਂ ਬਲੌਗ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।